ਗੋਲੀਆਂ ਨਹੀਂ ਪਈਆਂ ਇਹ ਨਹੀਂ ਉਹ ਤੇ ਕੰਪਿਊਟਰ ਕਹਿੰਦੇ ਭਗਵਾਨ ਤਮਨ ਨਸ਼ਾ ਹੋ ਗਿਆ ਚੜਦੀਆਂ ਮੋਟੀਆਂ ਪਈਆਂ ਪੂਰੀ ਮਾਰਦੀ ਕਹਿੰਦੇ ਵਾਲ ਦੀ ਬਾਈ ਇਹਨੇ ਬੰਦਾ ਵਿੱਚ ਭੈਣ ਜੋ 부ੜੀ ਮਾਰਦੀ ਵਿੱਚ ਕਰਦਾ ਉਹ ਐਂਕਾ ਨੂੰ ਗਲਤੀ ਕਰੀਆ ਐਂ ਸਾਰੇ ਅਗਲੇ ਦਾ ਘਰ ਖਰਾਬ ਕਰਤਾ ਡਾਕ ਦਾ ਬਾਹਰੋਂ ਵਿਆਹ ਧਰਿਆ ਹੋਇਆ ਮਾਰਦੀ ਆਇਆ ਲੈਂਗਾ ਵਿੱਚ ਲੈ ਕੇ ਕੱਪੜੇ ਦਾ ਸ਼ੋਪਿੰਗ ਓ ਤੇਰਾ ਜੱਦ ਟੈਸਟ ਹੋਣਾ ਜਦ ਵੀ ਆ ਜਾਣਾ ਕੋ ਪੁਲਿਸ ਨੂੰ ਕੀਤਾ ਹੁਣ ਇੱਕ ਘੰਟੇ ਦੇ ਉੱਤੇ ਹੋ ਗਿਆ ਜੀ ਇਹਦੀ ਪੁਲਿਸ ਨਹੀਂ ਆਈ ਹੈਗੀ ਰੋ ਸਮਰਾਲੇ ਦੀ ਆ ਦੇਖ ਲੋ ਜਦੋਂ ਉੱਤੇ ਹੋ ਗਿਆ ਐਂਬੂਲੈਂਸ ਵੀ ਆ ਕੇ ਲੈ ਗਈ ਆ ਹਸਪਤਾਲ ਚ ਲੈ ਜਾ ਸਰਕਾਰੀ ਆ ਰੈਂਜ ਮੋਰੀ ਆਉਂਦੇ ਰੈਂਜ ਆ ਗਿਆ ਬਰਤ ਚਲਾਓ ਦੇਖੀ ਅੰਦਰ ਵੀ ਅੱਗ ਲੈ ਲਈ ਬੰਦੇ ਛੱਡੇ ਬੈਠੇ ਆ ਗਏ ਦੇਖੀਂ ਇਹਦੇ ਦੇਖੀਂ ਅੱਗੇ ਡੈਸ਼ ਬੋਰਡ ਤੇ ਆ ਰਹੀ ਇਹ ਵੀ ਬੰਦ ਕਰ ਦਿੰਦੀ ਹੈ ਬੂਲੇ ਰਹਿ ਗਏ ਅੰਝ ਦੇ ਇੱਥੇ ਪਹਿਲਾਂ ਜੀ ਬੋਲਦੇ ਫਿਰਦੇ ਦੇਖੀ ਅਨੰਦ ਜੀ ਅੱਜ ਤੱਕ ਪੰਜ ਕਿ ਨਹੀਂ 15 ਵਾਰ ਕੇ ਲਗਾ ਗਵਰਾ ਪੈਂਡਾ ਤੇ ਚੱਲ ਰਹੇ ਨੇ ਇਹ ਕਹਿੰਦੇ ਨੇ ਇਹ ਪੈਂਡਾ ਕਹਿੰਦਾ ਹਾਂ ਆ ਆਹ ਸਾਹਮੇ ਰੱਖੋ ਯਾਰ ਆਹ ਚੱਕ ਲੈ ਬਾਈ ਆਹ ਸਾਹਮਲਾ ਹਾਂ ਆਹ ਸਾਹਮਲਾ ਗੱਡੀ ਦੇ ਕਾਗਜ਼ ਵਾੜ ਲੈ ਬਰਾਹਣ ਦੇ ਵਾਹਜ ਆ ਇਹਦਾ ਇੱਥੇ ਤਾਂ ਕੀ ਕਰਾਉਣਾ ਗੱਡੀ ਦੇ ਕਾਗਜ਼ ਫੜ ਲੈ ਬਾਈ ਵਾ ਫੜ ਲੈ ਬਾਈ ਆਹ ਦੇ 300 ਹੋ ਗਏ ਉਹਨਾਂ ਨੂੰ ਦੇ ਆ ਬੈਂਕ ਦਾ ਮਾਲ ਇਹ ਵੀ ਹੋ ਚੋਰੀਓ ਲੁੱਟੇ ਵੀ ਹੋਣਗੇ ਲੁੱਟੇ ਕਾ ਦਿਓ ਗੱਡੀ ਦੇ ਕਾਗਜ਼ ਆ ਸੰਪਰੇ ਦੇ ਡਰੈਸ ਦੇ ਕਿੱਥੇ ਰਾਇਆ ਇਹਨਾਂ ਦੇ ਕਿੱਥੇ ਲੈ ਕੇ ਇਹਨਾਂ ਦਾ ਬਸ ਇਹ ਦੀ ਮੈਂ ਤਾਂ ਦੂਈ ਬੈਂਕ ਖਬਰਾਂ ਕੀ ਦੀਆਂ ਆ ਚੋਰੀਓ ਕੀਤੀ ਹੋਗੀ ਇਹਨਾਂ ਨੇ ਇੱਕਦਮ ਇਹ ਵਾਲਾ ਚੋਰੀਓ ਚੋਰੀਓ ਹੋਊਗਾ ਕੰਮ ਹੈ ਜੇ ਇਹਨਾਂ ਕੋਲ ਸੁਦਰਪਾਲ ਸਿੰਘ ਕਿਤੇ ਵੀ ਆ ਤਾਂ ਸੁਦਰਪਾਲ ਸਿੰਘ ਆ ਵੀ ਆ ਚੱਕਾ ਇੱਕ ਇੱਕ ਮੁਕਾ ਆ ਨਾ ਹੋ ਗਏ ਤੇ ਕੀ ਆ ਇਹ ਤੇ ਹੈਗਾ ਰੰਗੋ ਚੰਡੀਗੜ੍ਹ ਚੰਡੀਗੜ੍ਹ ਸਾਰਾ ਰਣਜੋਤਪੁਰ ਹੈ ਲੁੱਟੇ ਹੋਏ ਨੇ ਭਾਈ ਆ ਸਾਰਾ ਕੁਝ ਚੋਰੀ ਆ ਦੇ ਗੱਡੀ ਦੀ ਆ ਦੇ ਯਾਰ ਸੀ ਕੇਸਰ ਸਿੰਘ ਕਿੱਥੇ ਦਾ ਇਹਦੇ ਨੰਬਰ ਮੋਬਾਈਲ ਨੰਬਰ ਵੀ ਉਹ ਮੈਂ ਜਾਣਦਾ 13 ਬਸੀ ਦਾ ਨੰਬਰ ਮੋਬਾਈਲ ਨੰਬਰ ਕੇ ਉਹ ਦੇਖ 720 ਕਿੱਥੇ ਚੋਰੀ ਦੀ ਹੋਈ ਗੱਡੀ ਚੋਰੀ ਹੋਈ ਹੈ ਮਾਨਸਾਰੀ ਪਹਿਲਾਂ 70 ਦੇ ਵਿੱਚ ਨੰਬਰ ਤਾਂ ਠੀਕ ਹੈ ਵੀ ਸਭਾ ਲੱਗਦੀ ਹੈ ਇਹ ਚੋਰੀ ਵਾਲੇ ਬੰਦਾ ਕੰਮ ਕਰਕੇ ਨਿਕਲੇਗਾ ਮੈਂ ਵੀ ਦੱਸ ਫਿਰ ਨਹੀਂ ਕੋਈ ਸੁਲਿੰਦਰਪਾਲ ਸਿੰਘ ਇਹ ਤਾਂ ਲੇਵਲ ਹੋ ਜਾਂਦੀ ਆ ਪਤੋ ਪੁਰੇ ਦੇ ਏਰਾ ਪਟਾ ਇਹਨਾਂ ਸ਼ੇਡ ਦਾ ਭਟਾਪਾ ਈ ਨਾਮ ਤੋਂ ਅਟਕ ਗਿਆ ਜੀ ਪੰਡਾ ਜੀ ਪੰਡ ਮੇਰਾ ਕਹਿ ਲਿਆ ਹਣਾ ਇਹ ਜਿਹੜਾ ਦਾ ਆਪਣਾ ਐਕਸੀਡੈਂਟ ਸਾਡਾ ਵੀਰ ਖੰਨੇ ਤੋਂ ਦਵਾਈ ਲੈ ਕੇ ਆ ਰਿਹਾ ਸੀ ਨਾਲ ਵੱਡੀ ਥਾਪੀ ਜੀ ਤੇ ਜਿਆਦਾ ਆਪਣੇ ਮਾੜੀ ਕੋ ਪਹੁੰਚ ਆ ਗਏ ਤੁਹਾਡੇ ਆਪ ਦੀ ਤੇ ਜਿਹੜੀ ਗੱਡੀ ਆਪਣੇ ਸਮਰਾਲੇ ਕਿੰਨੀ ਜਾ ਰਹੀ ਥੀ ਜੀ ਇਹ ਗੱਡੀ ਬਹੁਤ ਤੇਜ਼ੀ ਦੀ ਮੰਦਰੀ ਸਮਾਇਕ ਪਿੱਛੇ ਥੀ ਉਹਨਾਂ ਨੇ ਆਪਣੇ ਤੁਹੀ ਸਾਈਡ ਜਾ ਕੇ ਉਹਨਾਂ ਦੀ ਸਾਈਡ ਜਾ ਕੇ ਟਕੀਤੇ ਸਾਹ ਤੇ ਪੂਰੇ ਤਰ੍ਹਾਂ ਸਮਾਇਕ ਬਰਾਮਾਤ ਹੋਈ ਹੈ ਜੀ 30 ਕੇ ਬਰਾਮਾਤ ਸਰਿੰਗਰ ਬਰਾਮਾਤ ਹੁਣ ਬੰਦਾ ਕਿੱਥੇ ਵੀ ਹੋ ਜਿਹੜਾ ਸਮੀਨਾ ਉਹ ਆਪਣੀ ਜੀ ਪੋਸਟ ਨੇ ਚੁੱਕਿਆ ਕਿੱਥੇ ਦਾ ਕੁਝ ਪਤਾ ਲੱਗੇ ਇਹ ਜੀ ਆਪਣੇ ਹਲਖਾਨ ਦੇ ਬਾਰੇ ਕੋਈ ਪਤਾ ਨਹੀਂ ਸਮਰਾਲੇ ਦਾ ਮੰਤਰੀ ਕਾ ਕੋਈ ਅਸੀਂ ਮੰਗ ਇਹ ਕਰਦੇ ਹਾਂ ਜੇ ਤੁਹਾਨੂੰ ਸਾਡੇ ਸਾਡੇ ਕਾਰਵਾਈ ਕੀਤੀ ਜਾਵੇ ਜਿਹੜੀ ਸਰਕਾਰ ਵਾਦੇ ਕਰਦੀ ਆ ਜੇ ਅਸੀਂ ਸਮਾਇਕ ਬੰਦ ਕਰਤੀ ਜੀ ਇਹ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਸਾਰੇ ਆਮ ਦੇਖ ਲੋ ਜੀ ਇਹਨਾਂ ਨੇ ਸਮਾਇਕ ਢੀ ਕੇ ਰੱਖਾ ਪਰਿਵਾਰ ਦੇ ਕਰਫੂ ਹਾਂ ਜੀ ਕੋਣ ਸੀ ਜੇ ਕੀ ਨਾਮ ਸੀ ਉਹ ਕਿੱਥੇ ਕਹਿ ਬੇਟਾ ਜੀ ਉਹ ਨਰਮਲ ਹੈ

ਹੋਰ ਕਿਤੇ ਨੇ ਉਹ ਹਸਪੀਟਲ ਆਪਣੇ ਸਾਹਮਣੇ ਉੱਥੇ ਇਹਨੇ ਮੈਂ ਤਾਂ ਬੋਲ ਰਹੀ ਹਾਂ ਨਾ ਨਾ ਨੋ ਨਹੀਂ ਡੈੱਟ ਹੋ ਗਈ ਬਸ ਹੋ ਗਈ ਤੇ ਬੇਟਾ ਠੀਕ ਹੈ ਜੀ ਬੇਟਾ ਦੇਖੋ ਇਹੋ ਪਤਾ ਲੱਗੂਆ ਥੋੜੇ ਬੜੇ ਡਾਕਟਰ ਉੱਥੇ ਲੰਗਾ ਮਰੀ ਦੀਆਂ ਮੈਂ ਕਿਹੜਾ ਸਰਪਤਾ ਉੱਥੇ ਲੈ ਕੇ ਠੀਕ ਹੈ ਬਾਕੀ ਆਓ ਕਰੋ ਵੀਡੀਓ ਵਾਇਰਲ ਹੋ ਰਹੀ ਹੈ ਤੇ ਤੁਸੀਂ ਵੀ ਕੀ ਕਹਿਣਾ ਚਾਹੁੰਦੇ ਹੋ ਵੀਡੀਓ ਪਰ ਇੱਕ ਬੜੀ ਮੰਦ ਭਾਗੀ ਜੋ ਘਟਨਾ ਹੋਈ ਆ ਸਮਰਾਲੇ ਦੇ ਵਿੱਚ ਖੁੱਲੇ ਵਾਲ ਪਿੰਡ ਦੇ ਕੋਲ ਉਸ ਦੇ ਰਿਗਾਰਡਿੰਗ ਮੈਂ ਵੀਡੀਓ ਦੇਖੀ ਸੋਸ਼ਲ ਮੀਡੀਆ ਤੇ ਸਰਕੂਲੇਟ ਹੋ ਰਹੀ ਸੀ ਗਈ ਪਾਸਿਓਂ ਭੇਜੀ ਆ ਲੋਕਾਂ ਨੇ ਇੱਕ ਕੋਈ ਨੌਜਵਾਨ ਨਸ਼ੇ ਦੀ ਹਾਲਤ ਦੇ ਵਿੱਚ ਉਹਨੇ ਰੋਂਗ ਸਾਈਡ ਤੋਂ ਜਾ ਕੇ ਗੱਡੀ ਮਾਰੀ ਜਿਹਦੇ ਵਿੱਚ ਇੱਕ ਮਾਤਾ ਜੀ ਬਲਜਿੰਦਰ ਕੌਰ ਜੀ ਤੇ ਉਹਨਾਂ ਦੇ ਪਤੀ ਨਿਰਮਲ ਸਿੰਘ ਜੀ ਜਿਹੜੇ ਬਲਜਿੰਦਰ ਕੌਰ ਜੀ ਤਾਂ ਜਦੋਂ ਪੂਰੇ ਹੋ ਗਏ ਨੇ ਤੇ ਨਿਰਮਲ ਸਿੰਘ ਜੀ ਦੇ ਹੈਡ ਇੰਜਰੀ ਆ ਜਿਹੜੇ ਇਸ ਟਾਈਮ ਸੀਰੀਅਸ ਦੱਸੇ ਜਾ ਰਹੇ ਨੇ ਤੇ ਮੌਕੇ ਤੇ ਲੋਕਾਂ ਨੇ ਮਗਰ ਬੈ ਕੇ ਮੁੰਡੇ ਨੂੰ ਕਾਬੂ ਕੀਤਾ ਜਦੋਂ ਜੇ ਫਲੋਰੀਗੋ ਦੇ ਵਿੱਚੋਂ ਨਸ਼ਾ ਤੇ ਟੀਕੇ ਜੋ ਆਪਾਂ ਨੂੰ ਵੀਡੀਓ ਦੇ ਵਿੱਚ ਸਾਫ਼ ਦਿਖ ਰਿਹਾ ਉਹ ਆਇਆ ਤੇ ਲੋਕ ਇਹ ਵੀ ਕਹਿ ਰਹੇ ਨੇ ਵੀ ਐਕਸੀਡੈਂਟ ਹੋਏ ਨੂੰ ਬੜਾ ਟਾਈਮ ਹੋ ਗਿਆ ਤੇ ਪੁਲਿਸ ਨੂੰ ਬਹੁਤ देर ਉਡੀਕਣ ਤੋਂ ਬਾਅਦ ਪੁਲਿਸ ਉੱਤੇ ਪਹੁੰਚੀ ਆ ਸੋ ਇੱਕ ਪਾਸੇ ਤਾਂ ਪੰਜਾਬ ਦੀ ਜਿਹੜੀ ਇਹ ਜੁੱਧ ਨਸ਼ਿਆਂ ਵਿਰੋਧੋ ਸ਼ਰਿਆਮ ਸੜਕਾਂ ਦੇ ਉੱਤੇ ਜਾ ਕੇ ਲੋਕਾਂ ਦੀਆਂ ਜਾਨਾਂ ਲਿੱਤੀਆਂ ਜਾ ਰਹੀਆਂ ਨੇ ਤੇ ਇਹ ਬੁਰੀ ਤਰ੍ਹਾਂ ਜੋ ਕੇਵਲ ਸਰਕਾਰ ਏਡੀ ਵੱਡੀ ਮੋਗੇ 'ਚ ਰੈਲੀ ਕਰ ਲਈ ਤੇ ਪਿੰਡਾਂ ਦੇ ਹਾਲਾਤ ਤੇ ਬਿਆਨ ਕਰਦੀ ਆ ਗੱਲ ਤੇ ਮੇਰਾ ਬਹੁਤ ਮੈਂ ਆਪਣੇ ਵੱਲੋਂ ਸ਼ਰਧਾ ਮਤਲਬ ਉਹਨਾਂ ਦੇ ਨਾਲ ਦੁੱਖ ਪ੍ਰਗਟ ਕਰਦਾ ਜਿਹੜੇ ਪਰਿਵਾਰ ਦਾ ਅੱਜ ਇੱਕ ਜੀ ਚਲਿਆ ਗਿਆ ਕਿਸੇ ਹੋਰ ਦੀ ਅਣਹੋਣੀ ਕਰਕੇ ਤੇ ਪ੍ਰਸ਼ਾਸਨ ਨੂੰ ਵੀ ਮੈਂ ਇਹ ਕਹਿਣਾ ਚਾਹੁੰਦਾ ਵੀ ਆਪਾਂ ਕਿਹੜੇ ਕਿਹੜੇ ਘਰਾਂ ਦੇ ਵਿੱਚ ਕਿਵੇਂ ਕਿਵੇਂ ਤੁਸੀਂ ਸਰਚ ਮਹਿੰਮ ਚਲਾਉਂਦੇ ਹੋ ਕਿੰਨੇ ਤੁਸੀਂ ਰੋਜ਼ ਕਹਿੰਦੇ ਹੋ ਵੀ ਬੰਦੇ ਫੜਲੇ ਤੇ ਲੋਕ ਸ਼ਰਿਆਂ ਫੇਰ ਵੀ ਚਿੱਟਾ ਚ ਵਿਕੇ ਤੋਰਿਆ ਪਹਿਲਾਂ ਤਾਂ ਤੁਸੀਂ ਪਹਿਲੀਆਂ ਸਰਕਾਰਾਂ ਤੇ ਬਲੇਮ ਲਾ ਦਿੰਦੇ ਸੀ ਜੇ ਅੱਜ ਉਹ ਨਸ਼ਾ ਵਿਕ ਰਿਹਾ ਕੌਣ ਵਕਾ ਰਿਹਾ ਕਿਹਦੇ ਕਰਕੇ ਵਿਕ ਰਿਹਾ ਤੇ ਸਰਕਾਰ ਉਹਦੇ ਲਈ ਕੀ ਕਰ ਰਹੀ ਹੈ ਸੋ ਅੱਜ ਬੜੀ ਮੰਦਭਾਗੀ ਘਟਨਾ ਮੇਰੇ ਇਲਾਕੇ 'ਚ ਵਾਪਰੀ ਆ ਬੜਾ ਦੁੱਖ ਹੁੰਦਾ ਹੈ ਅਜਿਹਾ ਦੇਖ ਕੇ ਜਦੋਂ ਅਜਿਹੇ ਨੌਜਵਾਨ ਜਿਹੜੇ ਮੁੰਡੇ ਨੇ ਵਿਚਾਰੇ ਉਹ ਨਸ਼ੇ ਦੇ ਟੀਕੇ ਲਾ ਕੇ ਸੜਕਾਂ ਤੇ ਗਰੇ ਪਏ ਨੇ ਤੇ ਕਿਸੇ ਹੋਰ ਦੀ ਮੌਤਾ ਕਰਨ ਦਾ ਹਾਂਜੀ ਤਾਂ ਇਹ ਕਿ ਐਕਸੀਡੈਂਟ ਕੇਸ ਆ ਕੀ ਆ ਪੂਰਾ ਮਾਮਲਾ ਤੇ ਕਿੰਨੇ ਇੱਕ ਬੰਦੇ ਜਿਹੜੇ ਜਖਮੀ ਹੋਏ ਨੇ ਤੇ ਡੈਥ ਹੋਈ ਇਹਨਾਂ ਚ ਜੀ ਇੱਕ ਔਰਤ ਦੀ ਡੈਥ ਹੋਈ ਆ ਬਲਵਿੰਦਰ ਕੌਰ ਨੇ ਬਲਵਿੰਦਰ ਕੌਰ ਵਾਈਫ ਆਫ ਨਿਰਮਲ ਸਿੰਘ ਇਹ ਗੱਲਿਆੜ ਦਿਨੀ ਇਹਨਾਂ ਦੀ ਉਮਰ 55 55 ਸਾਲ ਦੇ ਹੈਗੇ ਨੇ ਇਹ ਖੋਲੇਆਲ ਦੇ ਕੋਲ ਆ ਰਹੇ ਸੀਗੇ ਆਪਣੇ ਹਸਬੰਡ ਦੇ ਨਾਲ ਪਤੀ ਦੇ ਨਾਲ ਤੇ ਇੱਕ ਰੌਂਗ ਸਾਈਡ ਤੋਂ ਕਾਰ ਆਈ ਹੈ ਇਟ ਇਟ ਇਸ ਕਾਰ ਚ ਗਈ ਉਹਨਾਂ ਨੇ ਇਹਨੂੰ ਹਿੱਟ ਕੀਤਾ ਜੀ ਇਹਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ ਹੈ ਜੀ ਉਹ ਨਸ਼ੇ ਦੀ ਹਾਲਤ ਦੇ ਵਿੱਚ ਸੀਗਾ ਜੀ ਉਹਦੇ ਕੋਲੋਂ ਅਸੀਂ 5.15 ਗ੍ਰਾਮ ਐਰਨ ਬੀ ਬ੍ਰਾਮਦ ਕੀਤੀ ਹੈ ਇਹ ਕੇਸ ਸਰ ਜਿਸ ਵਿੱਚ ਕਰ ਰਹੇ ਆਂ ਜੀ ਆਪਣਾ ਨੋਟ ਚ ਲੈ ਆ ਕੇ ਤੇ ਜੋ ਵੀ ਅੱਗੇ ਤੱਤੀ ਸ਼ੋਗੇ ਉਹ ਤੁਹਾਡੇ ਨਾਲ ਚ ਲੈ ਜਾਵਾਂਗੇ ਜੀ ਜਿਹੜਾ ਪੜਿਆ ਗਿਆ ਇਹ ਕਿਹੜੇ ਕੀ ਨਾਮ ਆ ਜੀ ਤੇ ਇਹ ਰਹਿਣ ਵਾਲਾ ਇਹ ਪ੍ਰਮੋਦ ਕੁਮਾਰ ਆ ਜੀ son of ਸੋਮਨਾਥ ਇਹ ਹਿੰਮਤਨਗਰ ਦਾ ਹੈਗਾ ਜੀ ਇੱਥੇ ਸਮਰਾਲੇ ਦੇ ਰਹਿਣ ਵਾਲਾ ਤੇ ਇਹ ਤੱਤੀ ਚੱਲਦੀ ਪਈ ਹੈ ਜੀ ਤੇ ਮੁਰਲੀ ਜੀ ਆ ਸਭ ਨੂੰ ਪਤਾ ਲੱਗ ਗਿਆ ਵੀ ਪਹਿਲਾਂ ਪਿੰਦਾ ਪੁੰਦਾ ਸੀ ਇਹ ਕਿਵੇਂ ਤੀਰੀ ਜੀ ਇਹ ਤੱਤੀ ਚੱਲਦੀ ਹੈ ਜਿਵੇਂ ਪਹਿਲੀ ਦਸਿਆ ਤੱਤੀ ਚੱਲਦੀ ਪਈ ਹੈ ਵੀ ਕਿੰਨੇ ਪਰਚੇ ਹੈਗੇ ਕ ਨਹੀਂ ਹੈਗੇ ਜਾਂ ਕਦੋਂ ਤੋਂ ਆਤੀ ਹੈ ਜੀ ਨਸ਼ੀਦ ਸੀਗਾ ਜੀ ਜ਼ਿਆਦਾ ਜੀ ਨਸ਼ੀਦ ਸੀਗਾ 5.15 ਗ੍ਰਾਮ ਫੈਰਨ ਬ੍ਰਾਮਦ ਹੋਈ ਹੈ ਜੀ ਇਹਦੇ ਕੋਲ ਜੀ ਇਹ ਦੋਨੋਂ ਐਨਡੀਪੀਐ ਸੈਕਟਰ ਤੇ ਰਿਐਕਸ਼ਨ ਦੇ ਦੀਨ ਪਰ ਆ ਰਹੀ ਪਰਚਾ ਦਰਜ ਕਰ ਰਹੇ ਜੀ ਠੀਕ ਆਪਣੇ ਕੋਲੇ ਰੱਖੀ ਬਾਈ ਨਾ ਨਾ ਕੋਈ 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 ਨਾ ਕੋ ਉਹ ਜਿੱਦੈ ਮਰ ਜਾਂਦਾ ਜਾ ਕੇ ਅਸੀਂ ਉੱਥੋਂ ਕੱਟ ਉੱਜੜ ਕੇ ਆਇਆ ਇਹਨੇ ਕੂਏ ਮਰਦਿਆਂ ਦੇ ਨਾਲ ਅਗਲੇ ਦੇ ਵਿਆਹ ਤੇ ਆਇਆ ਮੁੰਡਾ ਬਾਹਰੋਂ ਆਇਆ ਕੀ ਸੋਚੂ ਅਗਲੇ ਲੈ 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 ਬੜਾ ਮਹਿੰਗਾ ਫੜ ਕੇ ਲੈ ਗਿਆ ਉਹਦੇ ਦੀਗੇ ਜਾਂਦਾ ਬਾਈ ਨੋ ਰੰਗ ਇਹ ਦਿਂਦਾ ਸੀ ਨੇ ਇਹਨੂੰ ਘਰੇ ਰੱਖਦਾ ਬਾਹਰ ਕਾ ਲੋ ਭੇਜਿਆ ਇਹਨੂੰ ਪਾ ਇਹਨੂੰ ਬਾਈ ਇਹਨੂੰ ਯਾਰ ਕਾ ਜੱਗੇ ਦੇ ਕੋਲ ਰਹਿ ਉਹ ਮੇਰੇ ਤੇ ਤੁਸੀਂ ਪਬਲੀਸਰ ਤੋਂ ਆਇਆ ਹੋਇਆ ਇਹ ਸੋਹਰੇ ਤੋਂ ਆਇਆ ਹੋਇਆ ਬੰਦਾ ਆਸਤ ਤੋਂ ਆਇਆ ਨਾ ਅਗੇ ਤੇ ਘਰੇ ਇਹਦੇ ਕੋਲ ਤੇ ਕਿਉਂ ਉੱਡਾਰ ਸਰਦ ਸਾਲ ਦੇ ਤੋਂ ਪੈ ਰਹੇ ਆ ਬੜੇ ਆਪਣੇ ਸੋਹਰੇ ਤੋਂ ਆਇਆ ਹੋਇਆ ਇਹ ਸੋਹਰੇ ਤੋਂ ਆਇਆ ਸੀ ਕੱਲ੍ਹ ਨੂੰ ਸੋਹਰੇ ਨੇ ਆਇਆ ਹੋਇਆ ਇਹ ਉਹ ਸਾਲੇ ਦਾ ਉਹਦਾ ਗੱਡੀ ਲੱਗਿਆ ਤਾਂ ਆਇਆ ਇਹ ਤਾਂ ਸੋਰੀਆ ਚ ਬੈਠਾ ਸੀ ਇਹ ਹੋਰ ਕੁਛ ਨਾ ਜਿੰਨੇ ਗੱਡੀ ਦਿੱਤੀ ਐ ਜੋ ਦਿੱਤੀ ਇਹਨੂੰ ਗੱਡੀ ਆਉਂਦੀ ਰਹਿੰਦੀ ਹੁੰਦਾ ਉਹਨੂੰ ਲਾਓ ਜੀ ਹੁਣ ਕਹਿ ਆਵਰੇ ਚਾਰ ਲਾਓ ਮਾਗੀ ਨਾ ਜਾਵੋ ਨਾਮ ਪੜ ਪਿੰਡ ਕਿਹੜਾ ਬਾਈ ਤੇਰਾ ਸਮਰਾਲਾ ਸਮਰਾਲੇ ਬਾਈ ਇਹਦੇ ਘਰ ਦੇ ਕਹਿੰਦੇ ਮਹਿੰਦਰਾ ਇਹਦੇ ਨੇ ਹਾਂ ਕੋਲ ਹਰਿਆਣੇ ਕਹਿੰਦੇ ਕਾ ਗੋਲੀਆਂ ਨਹੀਂ ਪਈਆਂ ਨਹੀਂ ਨਹੀਂ ਉਹਦੇ ਪਹਿਲੇ ਭਗਵਾਨਤਮਨ ਨੇ ਨਸ਼ਾ ਹੋ ਕੇ ਕਰ ਦਿੱਤਾ ਪੂਰੀ ਮਾਰਦੀ ਕਹਿੰਦੇ ਵਾਲ ਦੀ ਬਾਈ ਇਹਨੇ ਬੰਦਾ ਵਿੱਚ ਭੈਣ ਜੋ 부ੜੀ ਮਾਰਦੀ ਵਿੱਚ ਕਰੀ ਕਰਦਾ ਕਹਾਂ ਕਿ ਉਹਨੂੰ ਗਲਤੀ ਕਰੀਆ ਐ ਸਾਰੇ ਅਗਲੇ ਦਾ ਘਰ ਖਰਾਬ ਕਰਦਾ ਡਾਗਿਆ ਬਾਹਰੋਂ ਵਿਆਹ ਧਰਿਆ ਹੋਇਆ ਮਾਰਦੀ ਆਹ ਆ ਆ ਲੰਗਾਂ ਮਿੱਟੀ ਲੱਗ ਗਈ ਕੱਪੜੇ ਦਾ ਸ਼ੋਪਿੰਗ ਕਰ ਮੇਰੀ ਦਾ ਬਹੁਤ ਤੇਰਾ ਜੱਜ ਟੈਸਟ ਹੋਣਾ ਜਦ ਵੀ ਆ ਜਾਣਾ ਉਹ ਪੁਲਿਸ ਨੂੰ ਕੀਤਾ ਹੁਣ ਇੱਕ ਘੰਟੇ ਦੇ ਉੱਤੇ ਹੋ ਗਿਆ ਜੀ ਇਹਦੀ ਪੁਲਿਸ ਨਹੀਂ ਆਈ ਹੈਗੀ ਰੋ ਸਮਰਾਲੇ ਦੀ ਆ ਦੇਖ ਲਓ ਜਦੋਂ ਉੱਤੇ ਹੋ ਗਿਆ ਐਂਬੂਲੈਂਸ ਵੀ ਆ ਕੇ ਲੈ ਗਈ ਆ ਹਸਪਤਾਲ ਚ ਲੈ ਜਾਂ ਸਰਕਾਰੀ ਆਹ 3 ਰਿੰਜ ਬੋੜੀ ਹੈ ਹਉਂ 3 ਰਿੰਜ ਭਾਈਆ ਬਰਤ ਚਲਾਓ ਦੇਖੀ ਅੰਦਰ ਅੱਗ ਉਹਦਾ ਘੱਲ ਹੈ ਨਹੀਂ ਬੰਦਾ ਜਿੱਤੇ ਬੈਠੇ ਨਹੀਂ ਆ ਗਏ ਬੰਦੇ ਦੇ ਰੇਸ ਤੇ ਡੈਸ਼ ਬੋਰਡ ਤੇ ਆ ਆ ਰਹੀ ਜੂਲੇ ਰਹਿ ਗਏ ਨਹੀਂ ਜਿੱਦਾਂ ਇੱਥੇ ਪਹਿਲਾਂ ਸੋਲ ਦੇ ਫਿਰਦੇ ਦੇਖੀ ਪੱਛ ਕੇ ਨਹੀਂ ਪੱਛ ਕੇ ਲੱਗਾ ਘਰੋਂ ਭੇਂਟ ਦਾ ਚੜ੍ਹ ਰਹੀ ਹੈ ਆ ਸਾਹਮ ਕੇ ਰੱਖੋ ਯਾਰ ਆ ਸਾਹਮਲਾ ਹਾਂ ਆ ਸਾਹਮਲਾ ਬਰਾਹਣ ਦੇ ਵਾਹ ਜਾ ਇਹਦਾ ਇੱਧਰ ਤਾਂ ਕੀ ਕਰਾਣਾ ਪੜਲੇ ਬਾਈ ਫੜ ਲੈ ਬਾਈ ਆ ਦੇ ਕਿ ਬੈਂਕੋਂ ਤਾਂ ਮਾਰੀ ਇਹ ਵੀ ਹੋ ਚੋਰੀਓ ਲੁੱਟੇ ਵੀ ਹੋਣਗੇ ਲੁੱਟੇ ਦਾ ਦਿਓ ਗੱਡੀ ਦੇ ਕਾਗਜ਼ ਆ ਸੰਪਰੇ ਦੇ ਡਰੈਸ ਦੇ ਕਿੱਥੇ ਰਾਇਆ ਬੰਦੇ ਦੇ ਕਿੱਥੇ ਰਾਇਆ ਨੀਰਾ ਬਸ ਇਹ ਦੀ ਲੀ ਆ ਤਾਂ ਦੂਈ ਬੈਂਕ ਖਬਰਾਂ ਕੀ ਦੀਆਂ ਚੋਰੀਓ ਕੀਤੀ ਹੋਗੀ ਇਹਨੇ ਚੋਰੀਓ ਹੋਊਗਾ ਕੰਮ ਹੈ ਜੇ ਇਹਨਾਂ ਕੋਲ ਸੁਦਰੰਦਰ ਪਾਲ ਸਿੰਘ ਇਹਦੇ ਵੀ ਆ ਤਾਂ ਸੁਦਰੰਦਰ ਪਾਲ ਸਿੰਘ ਆ ਵੀ ਆ ਆ ਚੱਕਰ ਚੱਕ ਬੱਕਾ ਚੱਕ ਬੱਕਾ ਆ ਨਾ ਹੋ ਗਏ ਤੇ ਕੀ ਆ ਇਹ ਤੇ ਹੈਗਾ ਰੰਗੋ ਚੰਡੀਗੜ੍ਹ ਚੰਡੀਗੜ੍ਹ ਸੈ ਰਾਂਚੋਤਪੁਰ ਹੈ ਲੁੱਟੇ ਹੋਏ ਨੇ ਭਾਈ ਆ ਸਾਰਾ ਕੁਝ ਚੋਰੀ ਆਹ ਦੇ ਗੱਡੀ ਦੀ ਆਹ ਦੇ ਆਰਸੀ ਸਰ ਸਿੰਘ ਕਿੱਥੇ ਦਾ ਇਹਦਾ ਨਾਮ ਮੋਬਾਈਲ ਨੰਬਰ ਵੀ ਹੋਊਗਾ 13 ਬਸੀ ਦਾ 13 ਬਸੀ ਦੀ ਗੱਡੀ ਮੋਬਾਈਲ ਨੰਬਰ ਕਿੰਗ ਉਹ ਦੇਖ ਚੀਵੀ 0 ਕਿੱਥੇ ਚੋਰੀ ਦੀ ਹੋਈ ਗੱਡੀ ਵੀ ਚੋਰੀ ਹੋਈ ਹੈ ਮਾਮਲਾ ਰਿਪੋਰਟ 78 ਠੀਕ ਹੈ 78 ਚੋਰੀ ਦੇ ਬੰਦੇ ਕੰਮ ਕਰਕੇ ਨਿਕਲੇ ਹੋਗਾ ਮੈਂ ਵੀ ਦੱਸ ਤਾ ਨਹੀਂ ਨਹੀਂ ਕੋਈ ਸਰਿੰਦਰਪਾਲ ਸਿੰਘ ਇਹਦਾ ਲੈਂਗਵਿਜ ਚੋਰੀ ਜਾਂਦੀ ਆ ਪਤੋਂ ਪੂਰੇ ਇਹਦਾ ਪੱਟਾ ਇਹਦਾ ਛੇੜਾ ਪੱਟਾ ਈ ਨਾਮ ਤੋਂ ਅੱਡੇ ਕਿਹਦੇ ਦਾ ਜੀ ਪੰਡ ਮੇਰਾ ਕਹਿ ਲਿਆ ਹਾਲਾ ਇਹ ਜਿਹੜਾ ਦਾ ਆਪਣਾ ਐਕਸੀਡੈਂਟ ਹੈ ਸਾਡਾ ਵੀਰ ਖੰਨੇ ਤੋਂ ਦਵਾਈ ਲੈ ਕੇ ਆ ਰਿਹਾ ਸੀ ਨਾਲ ਸਾਡੀ ਧੱਬੀ ਜੀ ਇਹ ਜਾਦੇ ਆਪਣੇ ਮਾੜੀ ਕੋ ਪਹੁੰਚਿਆ ਜੀ ਤੋਂ ਬਿਆਪ ਦੀ ਜੀ ਇਹ ਜਿਹੜੀ ਗੱਡੀ ਆਪਣੇ ਸਮਰਾਲੇ ਕੰਨੀ ਜਾ ਰਹੀ ਸੀ ਜੀ ਇਹ ਗੱਡੀ ਬਹੁਤ ਤੇਜ਼ੀ ਦੀ ਮੰਦੀਰੀ ਸਮਾਇਕ ਪਿੱਛੇ ਸੀ ਤੇ ਉਹਨਾਂ ਨੇ ਆਪਣੇ ਦੂਈ ਸਾਈਡ ਜਾ ਕੇ ਉਹਨਾਂ ਦੀ ਸਾਈਡ ਜਾ ਕੇ ਟਕਰੀਟੇ ਸਾਹਿਬ ਜੀ ਪੂਰੇ ਤਰ੍ਹਾਂ ਸਮਾਇਕ ਬਰਾਮਾਤ ਹੋਈ ਹੈ ਜੀ 30 ਕੇ ਬਰਾਮਾਤ ਸਰੀੰਜਾ ਦਾ ਔਰ ਬੰਦਾ ਕਿੱਥੇ ਵੀ ਉਹ ਜਿਹੜਾ ਸਮੀਰਾ ਉਹ ਆਪਣੇ ਪੁੱਤ ਨੂੰ ਚੁੱਕਿਆ ਹੈ ਕਿੱਥੇ ਦਾ ਕੁਝ ਪਤਾ ਲੱਗੇ ਇਹ ਵੀ ਆਪਣਾ ਹਰਖਣ ਦੇ ਬਾਰੇ ਕੋਈ ਪਤਾ ਨਹੀਂ ਸਮਝਾ ਲਿਆ ਤੁਮਨ ਕੀ ਕਰਦੇ ਅਸੀਂ ਮੰਗ ਇਹ ਕਰਦੇ ਆ ਜੇ ਤੁਹਾਨੂੰ ਸਾਡੇ ਦਾ ਕਾਰਵਾਈ ਕੀਤੀ ਜਾਵੇ ਜਿਹੜੀ ਸਰਕਾਰ ਵਾਦੇ ਕਰਦੀ ਆ ਜੇ ਅਸੀਂ ਸਮਾイク ਬੰਦ ਕਰਤੀ ਜੀ ਇਹ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਸਾਰੇ ਆਮ ਦੇਖੋ ਜੀ ਇਹਨਾਂ ਨੇ ਸਮਾイク ਕੀਤੇ ਸਾਡਾ ਪਰਿਵਾਰ ਦੇ ਕਰਫਟ ਕੋਣ ਸੀ ਜੀ ਕੀ ਨਾਮ ਸੀ ਉਹ ਕਿੱਥੇ ਕਿਹੜਾ ਜੀ ਉਹ ਨਰਮਲ ਠੀਕ ਤੇ ਦੋਈ ਦਿਨਾਂ ਘੇਟੇ ਕੰਮ ਹੀ ਆਪੇ ਕਰਦੇ। ਜਿੰਨਾ ਕੋਤੋਂ ਬਾਪ ਚ ਮੁਰੇ ਜਾਂਦੇ ਤੇ ਤੇ ਚੇਖੂ ਕਿਉਂ ਜਾਂਦੇ ਦਰਜਾ ਤੇ ਹੀ ਨਾ ਕਰੇ। ਤੇ ਕੋਣ ਕੋਣ ਕੀ ਮੋੜਾਂ ਲੈ ਕੇ ਚੁੱਟ ਰਹੇ ਤੇ ਮੇਰਾ ਬੇਟਾ ਮੇਰੀ ਬੋਹ। ਕਿੰਨੀ ਜੋ ਮਰਜੀ ਸਪੰਸਾ ਖਾ ਰੂਗੀ ਦੇਖੇਗੀ। ਤੇ ਉਹਦੀ 50 ਜੀ। ਹੋਣ ਕਿਤੇ ਨੇ ਉਹ ਹਸਪਤਲ ਸਾਹਮਣੇ ਉੱਥੇ ਜਾਂਦੇ ਨੇ ਇਹ ਚਾਹ ਮੈਂ ਤਾਂ ਬੋਲਦੀ ਹਾਂ ਨਾ ਨਾ ਉਹ ਵੀ ਡੈੱਥ ਹੋ ਗਈ ਡੈੱਥ ਹੋ ਗਈ ਤੇ ਬੇਟਾ ਠੀਕ ਹੈ ਜੀ ਬੇਟਾ ਦੇਖੋ ਇਹ ਪਤਾ ਲੱਗੂਗਾ ਥੋੜੇ ਬਾਰੇ ਬਦਤਰ ਹਾਲ ਹੁੰਦਾ ਮਰੀ ਦੀ ਨੂੰ ਮੈਂ ਕਿਹੜਾ ਤੁਹਾਨੂੰ ਉੱਥੇ ਲੈ ਕੇ ਆਉਂਦੀ ਠੀਕ ਹੈ ਬਾਕੀ ਆਓ ਕਰਾਂਗੇ ਤੇ ਫਿਰ ਵੀਡੀਓ ਵਾਇਰਲ ਹੋ ਰਹੀ ਹੈ ਕਿਤੇ ਤੁਸੀਂ ਵੀ ਕੀ ਗੱਲਾਂ ਤੁਹਾਨੂੰ ਬੜੇ ਪਤਾ ਇੱਕ ਬੜੀ ਮੰਦ ਭਾਗੀ ਜੋ ਘਟਨਾ ਹੋਈ ਆ ਸਮਰਾਲੇ ਦੇ ਵਿੱਚ ਖੁੱਲੇ ਵਾਲ ਪਿੰਡ ਦੇ ਕੋਲ ਉਸ ਦੇ ਰਿਗਾਰਡਿੰਗ ਮੈਂ ਵੀਡੀਓ ਦੇਖੀ ਸੋਸ਼ਲ ਮੀਡੀਆ ਤੇ ਸਰਕੂਲੇਟ ਹੋ ਰਹੀ ਸੀ ਕਈ ਪਾਸਿਓਂ ਭੇਜੀ ਆ ਲੋਕਾਂ ਨੇ ਇੱਕ ਕੋਈ ਨੌਜਵਾਨ ਨਸ਼ੇ ਦੀ ਹਾਲਤ ਦੇ ਵਿੱਚ ਉਹਨੇ ਰੋਂਗ ਸਾਈਡ ਤੋਂ ਜਾ ਕੇ ਗੱਡੀ ਮਾਰੀ ਜਿਦੇ ਵਿੱਚ ਇੱਕ ਮਾਤਾ ਜੀ ਬਜਿੰਦਰ ਕੌਰ ਜੀ ਤੇ ਉਹਨਾਂ ਦੇ ਪਤੀ ਨਿਰਮਲ ਸਿੰਘ ਜੀ ਜਿਹੜੇ ਬਜਿੰਦਰ ਕੌਰ ਜੀ ਤਾਂ ਜਦੋਂ ਪੂਰੇ ਹੋ ਗਏ ਨੇ ਤੇ ਨਿਰਮਲ ਸਿੰਘ ਜੀ ਦੇ ਹੈਡ ਇੰਜਰੀ ਆ ਜਿਹੜੇ ਇਸ ਟਾਈਮ ਸੀਰੀਅਸ ਦੱਸੇ ਜਾ ਰਹੇ ਨੇ ਇਹ ਮੌਕੇ ਤੇ ਲੋਕਾਂ ਨੇ ਮਗਰ ਬੈ ਕੇ ਮੁੰਡੇ ਨੂੰ ਕਾਬੂ ਕੀਤਾ ਜਦੋਂ ਜੇ ਫਲੋਰੀਗੋ ਦੇ ਵਿੱਚੋਂ ਨਸ਼ਾ ਤੇ ਟੀਕੇ ਜੋ ਆਪਾਂ ਨੂੰ ਵੀਡੀਓ ਦੇ ਵਿੱਚ ਸਾਫ਼ ਦਿਖ ਰਿਹਾ ਉਹ ਆਇਆ ਤੇ ਲੋਕ ਇਹ ਵੀ ਕਹਿ ਰਹੇ ਨੇ ਵੀ ਐਕਸੀਡੈਂਟ ਹੋਏ ਨੂੰ ਬੜਾ ਟਾਈਮ ਹੋ ਗਿਆ ਤੇ ਪੁਲਿਸ ਨੂੰ ਬਹੁਤ देर ਉਡੀਕਣ ਤੋਂ ਬਾਅਦ ਪੁਲਿਸ ਉੱਤੇ ਪਹੁੰਚੀ ਹੈ ਸੋ ਇੱਕ ਪਾਸੇ ਤਾਂ ਪੰਜਾਬ ਦੀ ਜਿਹੜੀ ਇਹ ਜੁੱਧ ਨਸ਼ਿਆਂ ਵਿਰੋਧੋ ਸ਼ਰਿਆਮ ਸੜਕਾਂ ਦੇ ਉੱਤੇ ਜਾ ਕੇ ਲੋਕਾਂ ਦੀਆਂ ਜਾਨਾਂ ਲਿੱਤੀਆਂ ਜਾ ਰਹੀਆਂ ਨੇ ਤੇ ਇਹ ਬੁਰੀ ਤਰ੍ਹਾਂ ਜੋ ਕੇਵਲ ਸਰਕਾਰ ਏਡੀ ਵੱਡੀ ਮੋਗੇ 'ਚ ਰੈਲੀ ਕਰ ਲਈ ਤੇ ਪਿੰਡਾਂ ਦੇ ਹਾਲਾਤ ਤੇ ਬਿਆਨ ਕਰਦੀ ਆ ਕੱਲ੍ਹ ਤੇ ਮੇਰਾ ਬਹੁਤ ਮੈਂ